ਕੁਰਾਲੀ ਤੋਂ ਕੁਲਦੀਪ ਸਿੰਘ ਦੀ ਰਿਪੋਰਟ। ਸ਼ਹਿਰ ਦੀਆਂ ਖਸਤਾ ਹਾਲ ਸੜਕਾਂ ਦੇ ਸਬੰਧ ਵਿੱਚ ਸਾਬਕਾ ਕੈਬਨਿਟ ਮੰਤਰੀ ਸਰਦਾਰ ਜਗਮੋਹਨ ਸਿੰਘ ਕੰਗ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੀਤਾ ਪਿੱਟ ਸਿਆਪਾ।
ਐਮਸੀ ਖਰੜ ਹਾਏ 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 ਹਾਏ, ਐਮਸੀ ਖਰੜ ਹਾਏ ਹਾਏ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਐਮਸੀ ਖਰੜ ਹਾਏ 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 ਹਾਏ, ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ। ਗਾਂਧੀ ਸਾਹਿਬ ਕਮੇਟੀ ਸਾਰ। ਰੇਲਵੇ ਰੋਡ, ਰੇਲਵੇ ਰੋਡ ਦਾ ਬੁਰਾ ਹਾਲ, ਰੇਲਵੇ ਰੋਡ ਦਾ ਬੁਰਾ ਹਾਲ, ਹਾਏ ਹਾਏ, ਰੇਲਵੇ ਰੋਡ ਖਰੜ ਦਾ ਬੁਰਾ ਹਾਲ, ਰੇਲਵੇ ਰੋਡ।
ਸਾਰੇ ਹਲਕਾ ਨਿਵਾਸੀ, ਸਰਕਾਰ ਦੀ, ਆਪ ਸਰਕਾਰ ਦੀ ਮਕਾਨ ਦੇਣ ਵਾਸਤੇ ਹਾਏ ਹਾਏ ਕਰਦੇ ਆ ਰਹੇ ਹਾਂ। ਆਪ ਸਰਕਾਰ ਹੋਈ ਕੰਗਾਲ, ਸੜਕਾਂ ਦਾ ਹੈ ਬੁਰਾ ਹਾਲ। ਰੇਲਵੇ ਰੋਡ ਦੀ ਜੋ ਹਾਲਤ ਹੈ, ਗੋਡੇ ਗੋਡੇ ਟੋਏ ਪਏ ਨੇ। ਪਵਨ ਕੁਮਾਰ ਬੰਸਲ ਰੇਲ ਮੰਤਰੀ ਸਨ ਇੱਥੇ ਭਾਰਤੀ ਸਰਕਾਰ ਦੇ ਵਿੱਚ, ਦਸ ਐਮਐਲਏ ਸੀ।
ਐਮਸੀ ਖਰੜ ਹਾਏ ਹਾਏ, ਐਮਸੀ ਖਰੜ ਹਾਏ ਹਾਏ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਮਐਲਏ ਖਰੜ ਮੁਰਦਾਬਾਦ! ਐਮਐਲਏ ਖਰੜ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਮੁਰਦਾਬਾਦ! ਆਪ ਸਰਕਾਰ ਹਾਏ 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 ਹਾਏ, ਆਪ ਸਰਕਾਰ ਹਾਏ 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 ਹਾਏ, ਹਾਏ ਹਾਏ ਹਾਏ।